ਸੋਲਰ ਲਾਈਟ ਹੈਗੀ, ਪਿੱਛੇ ਪੈਨਲ ਲੱਗਿਆ ਹੋਇਆ ਇਹਦੇ। ਹਾਂਜੀ। ਠੀਕ ਹੈ, ਇਹ ਬੈਟਰੀ ਲੱਗੀ ਹੋਈ ਇਹਦੇ ਅੰਦਰ। ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਇਹਨੂੰ ਔਨ ਕਰ ਸਕਦੇ ਹਾਂ। ਠੀਕ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Kila Raipur. Kila Raipur ਲੱਗਿਆ ਹੋਇਆ ਕਿਸਾਨ ਮੇਲਾ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Kila Raipur ਦਾ ਸਾਰਾ ਕਿਸਾਨ ਮੇਲਾ ਇਹ ਦਿਖਾਵਾਂਗੇ। ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ Kila Raipur ਦਾ ਤੁਹਾਨੂੰ ਕਿਸਾਨ ਮੇਲਾ ਦਿਖਾਉਂਦੇ ਹਾਂ। ਆਪਾਂ ਪਹੁੰਚੇ ਹਾਂ BM works ਵਾਲਿਆਂ ਦੀ ਸਟਾਲ ਤੇ, ਤੇ ਆ ਸਰ ਹੋਣੀ ਸਾਰੀ ਜਾਣਕਾਰੀ ਆਪਾਂ ਨੂੰ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅੱਜ ਅਸੀਂ ਖੜ੍ਹੇ ਹਾਂ ਜੀ Kila Raipur ਦੇ ਮੰਨ ਲਓ ਕਿਸਾਨ ਮੇਲੇ ਤੇ ਜੀ, ਤੇ ਇੱਥੇ ਸਾਡੇ ਵੱਲੋਂ ਜਿਹੜੀ ਆਪਣੀਆਂ ਸਟਾਲਾਂ ਲੱਗੀਆਂ ਹੋਈਆਂ, ਉਹਦੇ ਵਿੱਚ ਸਾਡਾ ਵੀ ਥੋੜ੍ਹਾ ਯੋਗਦਾਨ ਪਾਇਆ ਗਿਆ ਜ਼ਿਮੀਂਦਾਰ ਭਰਾਵਾਂ ਨੂੰ ਸੁਚੇਤ ਕਰਨ ਵਾਸਤੇ ਜੀ। ਤੇ ਸਾਡੇ ਵੱਲੋਂ ਮੰਨ ਲਓ ਇਹ ਜਿਹੜੀ ਕੰਬਾਈਨ ਤਿਆਰ ਕੀਤੀ ਹੋਈ ਹੈ, ਹੈਨਾ 700 ਮਾਡਲ ਹੈ ਜੀ। ਇਹ ਮਲਟੀਪਰਪਜ਼ ਕੰਬਾਈਨ ਹੈ ਜੀ। ਇਹ ਮੰਨ ਲਓ ਇਹਦੇ ਨਾਲ ਆਪਾਂ ਮੱਕੀ ਦਾ ਅਚਾਰ ਕਹਿ ਲਓ, ਜਵੀਂ ਦਾ ਅਚਾਰ ਕਹਿ ਲਓ, ਹਰੀ ਕਣਕ ਦਾ ਅਚਾਰ ਕਹਿ ਲਓ ਜੀ, ਹਰ ਇੱਕ ਤਰ੍ਹਾਂ ਦਾ ਅਚਾਰ ਪਾਉਣ ਵਾਸਤੇ ਮੰਨ ਲਓ ਉਪਲਬਧ ਹੈ।
ਹਾਂਜੀ।
ਤੇ ਜਿਹੜੀ ਇਹਦੀ ਪਰ ਦਿਨ ਦੀ ਸਮਰੱਥਾ ਹੈਗੀ, ਘੱਟੋ ਘੱਟ ਮੰਨ ਕੇ ਚੱਲੋ ਜੀ ਇਹ 10-11 ਏਕੜ ਨੂੰ ਵਧੀਆ ਕਟਾਈ ਕਰ ਦਿੰਦੀ ਹੈ ਸ਼ਾਮ ਤੱਕ ਜੀ, ਇਹ ਸਵੇਰ ਤੋਂ ਲੈ ਕੇ ਜੀ।
ਠੀਕ ਹੈ ਜੀ।
ਤੇ ਬਾਕੀ ਦੂਸਰਾ ਇਹਦਾ ਇਹ ਹੈਗਾ ਮਲਟੀ ਗੇਅਰ ਲੱਗਿਆ ਹੋਇਆ ਜੀ। ਕਿਸੇ ਜ਼ਿਮੀਂਦਾਰ ਭਰਾ ਨੂੰ ਮੰਨ ਲਓ ਸਾਈਲੇਜ ਇਹਦਾ ਮੋਟਾ ਜਾਂ ਬਰੀਕ ਕਰਨਾ ਹੈਗਾ ਤਾਂ ਆਪਣਾ 3 ਸਪੀਡ ਦੇ ਵਿੱਚ ਆਪਣਾ ਗੇਅਰ ਬਾਕਸ ਲੱਗਿਆ ਹੋਇਆ ਜੀ ਇਹਦੇ ਵਿੱਚ।
ਹਾਂਜੀ।
ਤੇ ਮੰਨ ਲਓ ਹੈਵੀ ਗਰਾਰੀਆਂ ਇਹਦੇ ਵਿੱਚ ਸਾਰੀਆਂ ਟੈਂਪਰ ਹੈਗੀਆਂ, ਕਿਸੇ ਤਰ੍ਹਾਂ ਦੀ ਕੋਈ ਬ੍ਰੇਕਡਾਊਨ ਨਹੀਂ ਗੀ। ਸਾਡੀ ਆਪਦੀ ਮੈਨੂਫੈਕਚਰ ਹੈ ਹਰ ਇੱਕ ਚੀਜ਼ ਦੀ ਜੀ।
ਠੀਕ ਹੈ।
ਮੰਨ ਲਓ ਵਾਕਿਆ ਮਾਰਕੇ ਲੱਗੇ ਹੋਏ ਸਾਡੇ ਜਗ੍ਹਾ ਜਗ੍ਹਾ ਤੇ।
ਹਾਂਜੀ।
ਤੇ ਉਸ ਤੋਂ ਬਾਅਦ ਇੱਕ ਪਿਛਲੇ ਸਾਲ ਤੋਂ ਸਾਡਾ ਸ਼ੁਰੂ ਕੀਤਾ ਹੈਗਾ ਵੀ ਜਿਵੇਂ ਆਪਣਾ ਹੁਣ ਪਰਾਲੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ ਜ਼ਿਮੀਂਦਾਰ ਭਰਾਵਾਂ ਕੋਲ ਜੀ, ਉਹ ਤੋਂ ਨਿਜਾਤ ਪਾਉਣ ਵਾਸਤੇ ਅਸੀਂ ਉਹ ਸਾਹਮਣੇ ਫੋਟੋ ਦੇ ਵਿੱਚ ਲਗਾ ਰੱਖਿਆ ਜੀ। ਅਸੀਂ ਇੱਕ ਐਕਸਟਰਾ ਕਟਰ ਤਿਆਰ ਕੀਤਾ ਜੀ, ਉਹਦੇ ਨਾਲ ਆਪਣਾ ਝੋਨੇ ਦੀ ਪਰਾਲੀ ਦਾ ਅਚਾਰ ਪਾ ਲਓ।
ਠੀਕ ਹੈ ਜੀ।
ਚਾਹੇ ਉਹ ਪਰਾਲੀ ਦੀ ਮੰਨ ਲਓ ਬਰੀਕ ਕਟਾਈ ਹੋ ਜਾਂਦੀ ਹੈ, ਉਹਨੂੰ ਪੇਪਰ ਮਿੱਲਾਂ ਵਾਲੇ ਵੀ ਆਪਦਾ ਮੰਨ ਲਓ ਪੇਪਰ ਬਣਾਉਣ ਦੇ ਵਿੱਚ ਪਰਚੇਜ ਕਰ ਰਹੇ ਆ, ਖਰੀਦ ਰਹੇ ਆ ਜ਼ਿਮੀਂਦਾਰ ਭਰਾਵਾਂ ਤੋਂ।
ਹਾਂਜੀ।
ਇੱਕ ਤਾਂ ਇਹਦੇ ਨਾਲ ਇਹ ਆ ਵੀ ਜਿਹੜੀ ਪਰਾਲੀ ਦੇ ਪਿੱਛੇ ਉਹ ਲਿੱਦ ਬਣਦੀ ਆਪਣੀ, ਜਦੋਂ ਵੱਢਦੇ ਆ ਚੌਲਾਂ ਦੀ ਪਰਾਲੀ ਨੂੰ, ਉਹਨੂੰ ਅੱਗ ਲਗਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਹੈ ਜੀ। ਬਿਨਾਂ ਅੱਗ ਲਗਾਉਣ ਤੋਂ ਮੰਨ ਲਓ ਇਹ ਸਾਰਾ ਕੁਝ ਆਪਣੇ ਆਪ ਉਹਨੂੰ ਕਟਾਈ ਕਰਕੇ ਟਰਾਲੀ ਦੇ ਵਿੱਚ ਪਾ ਦਿੰਦੀ ਹੈ। ਚਾਹੇ ਉਹਨੂੰ ਸਾਈਲੇਜ ਨੂੰ ਤੁਸੀਂ ਟੋਏ ਦੇ ਵਿੱਚ ਦੱਬ ਕੇ ਆਪਣਾ ਅਚਾਰ ਪ੍ਰਾਪਤ ਕਰ ਲਓ, ਚਾਹੇ ਉਹਦੀਆਂ ਬੇਲਰ ਦੇ ਰਾਹੀਂ ਗੰਢਾਂ ਬੰਨ੍ਹ ਲਓ ਜੀ। ਹਰ ਇੱਕ ਤਰ੍ਹਾਂ ਦਾ ਮੰਨ ਲਓ ਇਹਦੇ ਵਿੱਚ ਆਪਣੇ ਕੋਲ ਸੋਲੂਸ਼ਨ ਹੈਗਾ। ਤੇ ਬਾਕੀ ਇਹਦੇ ਫੰਕਸ਼ਨ ਆ ਗਏ ਜੀ, ਮਲਟੀ ਆਪਣਾ ਆ ਗਿਆ, ਗੇਅਰ ਬਾਕਸ ਆ ਗਏ ਤਿੰਨੇ ਤਰ੍ਹਾਂ ਦੇ ਸਾਡੇ, ਚੈਨ ਲੈਸ ਹੈ ਜੀ ਇਹ, ਕੋਈ ਇਹਦੇ ਵਿੱਚ ਬੈਲਟ ਨਹੀਂ ਪਾਈ ਹੋਈ ਆਪਣੀ ਕਿਸੇ ਕਟਰ ਬਾਰ ਦੇ ਵਿੱਚ ਜੀ। ਤੇ ਮੰਨ ਲਓ ਜਿਹੜਾ ਤੇਲ ਨੂੰ ਠੰਡਾ ਕਰਨ ਵਾਸਤੇ ਆਪਣਾ ਵੱਡਾ ਆਇਲ ਕੂਲਿੰਗ ਸਿਸਟਮ ਲੱਗਿਆ ਹੋਇਆ ਜੀ। ਤੇ ਸਾਰੀ ਇਹ ਫੁੱਲੀ ਹਾਈਡ੍ਰੋਲਿਕ ਸਿਸਟਮ ਆ, ਮੰਨ ਲਓ ਗੇਅਰ ਡਰਾਈਵ ਆ, ਇਹਦੇ ਵਿੱਚ ਕੋਈ ਕਲੱਚ ਸਿਸਟਮ ਨਹੀਂ ਹੈਗਾ ਆਪਣਾ ਜੀ।
ਠੀਕ ਹੈ ਜੀ।
ਤੇ ਮੰਨ ਲਓ ਸਾਰੀ ਫੁੱਲੀ ਹਾਈਡ੍ਰੋਲਿਕ ਆ ਤੇ ਸੈਲਫ ਕਲੀਨਿੰਗ ਰੇਡੀਏਟਰ ਲੱਗਿਆ ਹੋਇਆ ਇਹਦੇ ਵਿੱਚ। ਮੰਨ ਲਓ ਡਰਾਈਵਰ ਨੂੰ ਉੱਠ ਕੇ ਕੋਈ ਵੀ ਕੱਪੜਾ ਮਾਰਨ ਦੀ ਜ਼ਰੂਰਤ ਨਹੀਂ ਹੈਗੀ। ਸਾਰਾ ਕੁਛ ਇਹਨੇ ਆਪਣੇ ਆਪ ਹੀ ਉਹਦਾ ਮੰਨ ਲਓ ਰਾਊਂਡ ਹੋਈ ਜਾਣਾ ਗਾ ਪੱਖੇ ਨੇ, ਤੇ ਉਹਦੀ ਜਿਹੜੀ ਡਸਟ ਆ ਉਤਰੀ ਜਾਣੀ ਹੈ ਜੀ। ਬਾਕੀ ਇਹ ਹੈ ਵੀ ਜ਼ਿਮੀਂਦਾਰ ਭਰਾਵਾਂ ਵਾਸਤੇ ਚਲੋ ਆਉਣ ਵਾਲਾ ਸਮਾਂ ਜਿਹੜਾ ਹੈਗਾ ਆਪਣਾ, ਮੰਨ ਲਓ ਜ਼ਿਆਦਾ ਸਾਡਾ ਮੇਨ ਫੋਕਸ ਹੈਗਾ ਜੀ ਪਰਾਲੀ ਤੋਂ ਨਿਜਾਤ ਪਾਉਣ ਵਾਸਤੇ ਜੀ। ਮੰਨ ਲਓ ਵੀ ਇਹ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ ਤੇ ਘੱਟ ਖਰਚੇ ਦੇ ਵਿੱਚ ਮੰਨ ਲਓ ਜ਼ਿਮੀਂਦਾਰ ਨੂੰ ਥੋੜ੍ਹਾ ਸੁਖਾਲਾ ਕੀਤਾ ਜਾਵੇ ਜੀ। ਕਿਸੇ ਵੀ ਜ਼ਿਮੀਂਦਾਰ ਭਰਾ ਨੂੰ ਮੰਨ ਲਓ ਇਹਨਾਂ ਚੀਜ਼ਾਂ ਦੀ ਲੋੜ ਹੈ, ਇਹ ਆਪਣੀ ਸੈਲਫ ਕੰਬਾਈਨ ਦੇ ਨਾਲ ਨਾਲ ਆਪਾਂ TMR dairy farming ਲਈ ਇੱਕ ਸੈਲਫ TMR ਹੈ, ਜਿਹੜਾ ਮੰਨ ਲਓ ਆਪਣੇ ਆਪ ਹੀ ਅੱਗੋਂ ਅਚਾਰ ਇਕੱਠਾ ਕਰਕੇ ਉਹਦੇ ਸਾਰਾ ਕੁਝ ਮਿਕਸ ਕਰਕੇ ਪਸ਼ੂਆਂ ਦੇ ਵਿੱਚ ਆਟੋਮੈਟਿਕਲੀ ਪਾ ਦਿੰਦਾ ਜੀ ਜਾ ਕੇ, ਉਹ ਵੀ ਉਪਲਬਧ ਹੈ। ਬਾਕੀ ਆਪਣੇ ਕੋਲੇ ਅਚਾਰ ਦੀਆਂ ਗੱਠਾਂ ਬੰਨ੍ਹਣ ਵਾਲੇ ਬੇਲਰ 65 ਕਿਲੋ ਤੋਂ 500 ਕਿਲੋ ਤੱਕ ਦਾ ਆਪਣੀ ਹੈਗੀ ਹੈ, ਜਿਹੜਾ ਅਸੀਂ ਬਣਾ ਰਹੇ ਹਾਂ ਹੁਣ 500 ਕਿਲੋ ਵਾਲਾ ਜਲਦੀ ਤੁਹਾਡੇ ਮੰਨ ਲਓ ਸਾਹਮਣੇ ਲੈ ਆਵਾਂਗੇ ਅਸੀਂ। ਤੇ ਫਰੰਟ ਐਂਡ ਲੋਡਰ ਦੀ ਵੀ ਸਾਡੇ ਕੋਲ ਹੈਗੀ ਸੁਵਿਧਾ, ਅਗਰ ਕਿਸੇ ਨੇ ਫਰੰਟ ਐਂਡ ਲੋਡਰ ਫਿੱਟ ਕਰਵਾਉਣਾ ਜੀ। ਸਾਡਾ ਜਿਹੜਾ ਪੂਰਾ ਐਡਰੈਸ ਹੈ ਜੀ, ਸਾਡਾ ਪਿੰਡ ਢਪਾਲੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ। ਇਹ ਆਪਣਾ ਰਾਮਪੁਰਾ ਫੂਲ ਤੋਂ 12 ਕਿਲੋਮੀਟਰ ਪੈ ਜਾਂਦਾ ਜੀ ਤੇ ਭਦੌੜ ਦੇ ਵਿੱਚੋਂ ਵੀ 12 ਕਿਲੋਮੀਟਰ ਆਪਣੀ ਦੂਰੀ ਇਹਦੀ ਜਿਹੜੀ ਪੈ ਜਾਂਦੀ ਹੈ ਜੀ। ਸਾਡਾ ਮੋਬਾਈਲ ਨੰਬਰ ਹੈਗਾ ਆਪਣਾ ਜਸਵੀਰ ਸਿੰਘ ਬ੍ਰਦਰ ਦਾ ਜੀ, 9876364684, 9876364684। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਕੁਝ ਪੁਰਾਣੇ ਪੰਜਾਬ ਦੀ ਝਲਕ ਉਹ ਦਿਖਾਈ ਹੋਈ ਹੈ ਇਹਨਾਂ ਨੇ। ਪੁਰਾਣੇ ਪੰਜਾਬ ਦੇ ਵਿੱਚ ਜਿਹੜਾ ਜਿਹੜਾ ਸਮਾਨ ਹੁੰਦਾ ਸੀ ਉਹ ਇੱਥੇ ਲਾਇਆ ਹੋਇਆ ਸਟਾਲ ਦੇ ਉੱਪਰ। ਆ ਕੁਛ ਪੁਰਾਣਾ ਸਜਾਵਟੀ ਜਿਹੜਾ ਉਹ ਸਮਾਨ ਆ ਗਿਆ ਹਨਾ, ਕੁਛ ਪੁਰਾਣੀਆਂ ਜਿਹੜੀਆਂ ਮਸ਼ੀਨਾਂ, ਜਿਵੇਂ ਸੇਮੀਆਂ ਵੱਟਣ ਵਾਲੀਆਂ ਮਸ਼ੀਨਾਂ ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ, ਆ ਬੈਗ ਹੋ ਗਏ ਜਿਵੇਂ, ਤੇ ਇਹ ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਹੈ ਇਹਨਾਂ ਕੋਲ। ਇਹਨਾਂ ਦੇ ਉੱਪਰ ਲਿਖਿਆ ਵੀ ਹੋਇਆ ਪੁਰਾਣੀ ਸਜਾਵਟੀ ਬੋਤਲਾਂ ਹਨਾ ਅਤੇ ਗੁਲਦਸਤੇ, ਤੇ ਇਹਨਾਂ ਕੋਲ ਸਾਰਾ ਪੁਰਾਣਾ ਸਮਾਨ ਹੈ ਇਹਨਾਂ ਦੀ ਸਟਾਲ ਦੇ ਉੱਪਰ। ਜਿਵੇਂ ਆਹ ਖੂਹ ਦੀਆਂ ਟਿੰਡਾਂ ਆ ਗਈਆਂ ਹਨਾ, ਤੇ ਆਹ ਛੱਜ ਆ ਗਈ। ਇਹ ਅੱਜ ਕੱਲ੍ਹ ਸਮਾਨ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ ਅੱਜ ਦੇ ਸਮੇਂ ਦੇ ਵਿੱਚ। ਇਹ ਸਾਰਾ ਸਮਾਨ ਇਹਨਾਂ ਦੇ ਇੱਥੇ ਕੋਲ ਹੈਗਾ। ਜਿਵੇਂ ਆਹ ਨਾਲ ਹੋ ਗਏ, ਜਿਹੜੀ ਮੱਝਾਂ ਨੂੰ ਦਵਾਈ ਦਿੱਤੀ ਜਾਂਦੀ ਹੈ ਨਾਲਾਂ ਦੇ ਨਾਲ, ਤੇ ਇਹਨਾਂ ਨੇ ਇੱਥੇ ਪੋਸਟਰ ਵੀ ਆਪਦਾ ਲਾਇਆ ਹੋਇਆ ਪੁਰਾਣੇ ਪੰਜਾਬ ਦੀ ਝਲਕ। ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਇੱਧਰ ਆਹ ਜਿਵੇਂ ਕੁਛ ਕੱਚੇ ਆਹ ਭਾਂਡੇ ਆ ਗਏ ਸਾਰੇ ਹਨਾ, ਇਸ ਤਰ੍ਹਾਂ ਦੇ ਮਿੱਟੀ ਦੇ ਭਾਂਡੇ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਉਹ ਬਣਾਏ ਜਾਂਦੇ ਸੀਗੇ। ਆਹ ਕੁਛ ਇੱਥੇ ਪੁਰਾਣੇ ਟੇਪ ਰਿਕਾਰਡ ਆ ਗਏ। ਸਾਰਾ ਸਮਾਨ ਪੁਰਾਣਾ ਇਹਨਾਂ ਦੇ ਕੋਲ, ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਆਮ ਵਰਤਿਆ ਜਾਂਦਾ ਸੀਗਾ। ਰੇਡੂਏ ਹੋ ਗਏ ਜਿਵੇਂ ਹਨਾ, ਤੇ ਇੱਧਰ ਜਿਵੇਂ ਆਹ ਚਰਖਾ ਆ ਗਿਆ। ਸਾਰੀਆਂ ਪੁਰਾਣੀਆਂ ਚੀਜ਼ਾਂ ਇਹਨਾਂ ਦੇ ਕੋਲ ਹੈਗੀਆਂ ਨੇਗੀਆਂ ਇੱਥੇ। ਆ ਪੁਰਾਣੇ ਕੁਛ ਟੈਲੀਫੋਨ ਆ ਗਏ। ਇਹ ਸਟਾਲ ਬਹੁਤ ਵਧੀਆ ਹੈ ਨਾ, ਇੱਥੇ ਦੇਖਣ ਯੋਗ ਆ ਇਹ। ਆ ਪੁਰਾਣਾ ਟੈਲੀਫੋਨ, ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਹਾਂ ਇਸ ਤਰ੍ਹਾਂ ਦੇ ਟੈਲੀਫੋਨ, ਅੱਜ ਕੱਲ੍ਹ ਇਹ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦੇ। ਅੱਜ ਕੱਲ੍ਹ ਤਾਂ ਮੋਬਾਇਲ ਜਿਹੜੇ ਵਰਤੇ ਜਾਂਦੇ ਨੇ। ਆ ਕੁਛ ਜਾਗੋ ਹੋ ਗਈ। ਇਹ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਸੀ ਘਰਾਂ ਦੇ ਵਿੱਚ ਸਾਰਾ ਸਮਾਨ ਤੇ ਆਮ ਇਹ ਵਰਤਿਆ ਜਾਂਦਾ ਸੀਗਾ। ਆਹ ਵੀ ਕੁਛ ਪੁਰਾਣਾ ਜਿਵੇਂ ਆਹ ਟੈਲੀਵਿਜ਼ਨ ਆ ਗਿਆ ਹਨਾ, ਤੇ ਇਸ ਤਰ੍ਹਾਂ ਸਾਰਾ ਪੁਰਾਣੇ ਪੰਜਾਬ ਦੀ ਝਲਕ ਇਹਨਾਂ ਦੀ ਸਟਾਲ ਤੇ ਜਿਹੜੀ ਉਹ ਹੈਗੀ ਹੈਗੀ। ਸਾਰਾ ਪੁਰਾਣਾ ਸਮਾਨ ਹੈ ਇਹਨਾਂ ਦੇ ਕੋਲ। ਕੁਛ ਜਿਵੇਂ ਆਹ ਮਧਾਣੀ ਹੋ ਗਈ, ਇਸ ਤਰ੍ਹਾਂ ਬਹੁਤ ਸਾਰਾ ਸਮਾਨ ਇਹ ਆਪਦਾ ਇੱਥੇ ਲੈ ਕੇ ਪਹੁੰਚੇ ਹੋਏ ਨੇ। ਜਿਵੇਂ ਆਹ ਲਾਲਟਨ ਹੋ ਗਈ। ਇਹ ਪੁਰਾਣੇ ਸਮਿਆਂ ਦੇ ਵਿੱਚ ਲਾਈਟਾਂ ਤਾਂ ਹੁੰਦੀਆਂ ਨਹੀਂ ਸੀ, ਫਿਰ ਆਹ ਲਾਲਟਨਾਂ ਦੇ ਨਾਲ ਇਹ ਜਿਹੜਾ ਉਹ ਚਾਨਣਾ ਉਹ ਕੀਤਾ ਜਾਂਦਾ ਸੀ। ਆਹ ਜਿਵੇਂ ਆਹ ਟੇਪ ਰਿਕਾਰਡ ਆ ਗਿਆ। ਸਾਰੀ ਇਹ ਪੁਰਾਣੇ ਪੰਜਾਬ ਦੀ ਝਲਕ ਇੱਥੇ ਆਪਾਂ ਨੂੰ ਦੇਖਣ ਨੂੰ ਜਿਹੜੀ ਉਹ ਮਿਲੂਗੀ। ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਜਿਹੜੀਆਂ ਫਿਲਮਾਂ ਉਹ ਦੇਖੀਆਂ ਜਾਂਦੀਆਂ ਸੀ, ਜਿਵੇਂ VCR ਹੋ ਗਏ, ਰੇਡੀਓ ਹੋ ਗਏ ਹਨਾ।
ਹਾਂਜੀ, ਮੇਰਾ ਨਾਮ ਹਰਮੀਤ ਸਿੰਘ ਆ ਜੀ, ਪਿੰਡ ਦੂਹੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਜੀ। ਅਸੀਂ ਇੱਥੇ ਪੰਜਾਬੀ ਵਿਰਾਸਤ ਦੀ ਪ੍ਰਦਰਸ਼ਨੀ ਲੈ ਕੇ ਆਏ, ਜਿਹਦੇ ਵਿੱਚ ਸਾਡੇ ਕੋਲੇ 3000 ਤੋਂ ਪਲੱਸ ਆਈਟਮ ਆ ਜੀ।
ਤੇ ਇਹ ਪ੍ਰਦਰਸ਼ਨੀ ਲਾਉਣ ਦਾ ਸਾਡਾ ਮਕਸਦ ਇਹੀ ਹੈ ਜੀ ਵੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਬਾਰੇ ਜਾਣੂ ਕਰਵਾਇਆ ਜਾਵੇ, ਵੀ ਆਪਣੇ ਵਿਰਸੇ ਨਾਲ ਜੁੜ ਕੇ ਰਹਿਣ ਜੀ। ਕਨਵੈਂਟ ਸਕੂਲਾਂ ਦੇ ਵਿੱਚ ਤਕਰੀਬਨ ਪੰਜਾਬੀ ਬੋਲੀ ਨਹੀਂ ਜਾਂਦੀ ਗੀ, ਕਈ ਸਕੂਲਾਂ ਦੇ ਵਿੱਚ ਤਾਂ ਫੈਨ ਆ ਜੀ ਵੀ ਬੰਦ ਕੀਤਾ ਹੋਇਆ। ਤੇ ਅਸੀਂ ਇਹੀ ਚਾਹੁੰਦੇ ਹਾਂ, ਇਸ ਕਰਕੇ ਅਸੀਂ ਪ੍ਰਦਰਸ਼ਨੀਆਂ ਲਾਉਂਦੇ ਹਾਂ ਵੀ ਬੱਚਿਆਂ ਨੂੰ ਜਾਣਕਾਰੀ ਮਿਲੇ ਤੇ ਆਪਣੇ ਵਿਰਸੇ, ਅਮੀਰ ਵਿਰਸੇ ਬਾਰੇ ਪਤਾ ਲੱਗਦਾ ਰਹੇ ਜੀ।
ਸਾਰਾ ਸਮਾਨ ਮਤਲਬ ਸੰਭਾਲ ਕੇ ਰੱਖਿਆ ਹੋਇਆ, ਕਿੰਨੇ ਸਮੇਂ ਤੋਂ, ਮਤਲਬ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇਹ ਸਾਨੂੰ ਬਚਪਨ ਤੋਂ ਹੀ ਸ਼ੌਂਕ ਸੀ ਜੀ ਮੈਨੂੰ।
ਠੀਕ ਹੈ ਜੀ।
ਪਹਿਲਾਂ ਮੇਰੇ ਡੈਡੀ ਜੀ ਨੂੰ ਸੀ, ਫਿਰ ਮੈਨੂੰ ਸ਼ੌਂਕ ਸੀ ਬਚਪਨ ਤੋਂ ਹੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਆਪਾਂ ਪੰਜਾਬੀ ਵਿਰਾਸਤ ਸਾਰੀ ਸੰਭਾਲ ਕੇ ਰੱਖੀ ਹੋਈ ਹੈ ਜੀ।
ਹਾਂਜੀ।
ਇੱਕ ਆਪਾਂ ਨੂੰ ਰੁੱਖ ਲਾਉਣ ਦਾ ਸ਼ੌਂਕ ਆ ਜੀ। ਅਸੀਂ ਤੁਹਾਡੇ ਚੈਨਲ ਰਾਹੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਵੀ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਜੀ।
ਠੀਕ ਹੈ ਜੀ।
ਦਿਨੋਂ ਦਿਨ ਰੁੱਖਾਂ ਦੀ ਗਿਣਤੀ ਘਟਦੀ ਜਾਂਦੀ, ਗਰਮੀ ਵੱਧਦੀ ਜਾਂਦੀ ਆ, ਵੀ ਹਰ ਇੱਕ ਬੰਦੇ ਨੂੰ ਰੁੱਖ ਲਾਉਣੇ ਚਾਹੀਦੇ ਆ ਜੀ। ਇਹਦੇ ਨਾਲ ਆਪਣੇ ਵਾਤਾਵਰਨ ਵੀ ਸਾਫ਼ ਰਹੂਗਾ ਜੀ ਤੇ ਪੰਛੀਆਂ ਤੇ ਵੀ, ਰੁੱਖਾਂ ਘਟਣ ਕਰਕੇ ਪੰਛੀਆਂ ਤੇ ਵੀ ਬੁਰਾ ਪ੍ਰਭਾਵ ਪੈ ਰਿਹਾ ਜੀ। ਕਈ ਪੰਛੀਆਂ ਦੀਆਂ ਜਾਤੀਆਂ ਖਤਮ ਹੋ ਗਈਆਂ ਜੀ, ਕਈ ਖਤਮ ਹੋਣ ਤੇ ਕਗਾਰ ਆ ਜੀ। ਤੇ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਆ ਜੀ, ਸਾਡਾ ਮੈਸੇਜ ਤਾਂ ਇਹੀ ਹੈ ਜੀ। ਹਾਂਜੀ।
ਜਿਵੇਂ ਬਾਈ ਹੁਣੀਆਂ ਨੇ ਸਾਰੀ ਜਾਣਕਾਰੀ ਦਿੱਤੀ ਹੈ, ਬਾਈ ਕਹਿੰਦੇ ਸਾਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਨਾ ਇਹ ਚੀਜ਼ਾਂ ਦਾ ਸਾਰਾ, ਪੁਰਾਣੇ ਪੰਜਾਬ ਨੂੰ ਬਾਈ ਕਹਿੰਦੇ ਅਸੀਂ ਸਾਂਭ ਕੇ ਰੱਖਿਆ ਤੇ ਦਰਖਤਾਂ ਬਾਰੇ ਵੀ ਬਾਈ ਹੁਣੀਆਂ ਨੇ ਦੱਸਿਆ ਕਿ ਦਰਖਤ ਵੱਧ ਤੋਂ ਵੱਧ ਲਗਾਓ। ਤੇ ਆਹ ਵੀਰ ਹੁਣੀਆਂ ਦਾ ਨੰਬਰ ਹੈ ਤੇ ਨਾਮ ਲਿਖਿਆ ਹੋਇਆ ਜਿਵੇਂ ਹਰਮੀਤ ਦੂਹੇਵਾਲਾ ਤੇ ਥੱਲੇ ਇਹਨਾਂ ਦਾ ਨੰਬਰ ਹੈ। ਜੇ ਕਿਸੇ ਨੇ ਵੀ ਕੰਟੈਕਟ ਕਰਨਾ ਤਾਂ ਬਾਈ ਹੁਣੀਆਂ ਨੂੰ ਕੰਟੈਕਟ ਤੁਸੀਂ ਕਰ ਸਕਦੇ ਹੋ ਤੇ ਐਡਰੈਸ ਵੀ ਬਾਈ ਹੁਣੀਆਂ ਨੇ ਸਾਰਾ ਆਪਾਂ ਨੂੰ ਦੱਸ ਦਿੱਤਾ। ਤੇ ਐਵੇਂ ਸਾਰਾ ਇਹ ਆਪਦੀ ਸਟਾਲ ਲਾਉਂਦੇ ਨੇ ਸਾਰੇ ਮੇਲਿਆਂ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜੇ ਮੇਲੇ ਲੱਗਦੇ ਨੇ। ਤੇ ਇੱਧਰ ਜਿਵੇਂ ਕੁਛ ਆਹ ਦੁਪੱਟੇ ਆ ਗਏ ਹਨਾ, ਜਿਵੇਂ ਆਹ ਫੁਲਕਾਰੀ ਆ ਗਈ, ਇਹ ਵੀ ਇਹਨਾਂ ਨੇ ਇੱਥੇ ਆਪਦੀ ਸਟਾਲ 'ਤੇ ਜਿਹੜੀ ਉਹ ਲਾਈ ਹੋਈ ਹੈ। ਆਹ ਜਿਵੇਂ ਆ ਗਈ ਇਹਨਾਂ ਦੀ ਫੁਲਕਾਰੀ, ਬਾਈ ਹੁਣੀ ਕਹਿੰਦੇ ਵੀ ਪਾਕਿਸਤਾਨੀ ਦੁਪੱਟਾ ਇਹ, ਇਹਦੇ 'ਤੇ ਊੜਾ ਆੜਾ ਲਿਖਿਆ ਹੋਇਆ ਸਾਰੇ ਆਪਣੇ ਦੁਪੱਟੇ ਦੇ ਉੱਪਰ, ਫੁਲਕਾਰੀ ਉੱਪਰ ਪਾਕਿਸਤਾਨੀ ਇਹ ਦੁਪੱਟਾ। ਇਹ ਵੀ ਆਪਣੀ ਮਾਂ ਬੋਲੀ ਨੂੰ ਦਰਸਾਉਂਦੀ ਹੈ, ਪੁਰਾਣੇ ਪੰਜਾਬ ਦੀ ਇੱਕ ਝਲਕ ਹੈ, ਕਿਉਂਕਿ ਹੁਣ ਦੇ ਸਮੇਂ ਦੇ ਵਿੱਚ ਐਵੇਂ ਦੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲਦੀਆਂ ਤੇ ਬਹੁਤ ਦੇਖਣਯੋਗ ਬਹੁਤ ਵਧੀਆ ਸਟਾਲ ਹੈ ਇਹ ਬਾਈ ਹੁਣੀਆਂ ਦੀ। ਸਾਰੀ ਇਨਫੋਰਮੇਸ਼ਨ ਬਾਈ ਹੁਣੀਆਂ ਨੇ ਜਿਵੇਂ ਆਪਾਂ ਨੂੰ ਦਿੱਤੀ ਹੋਈ ਹੈ। ਤੇ ਬਾਈ ਹੁਣੀ ਕਹਿੰਦੇ ਅਸੀਂ ਜਿਵੇਂ ਆਲ੍ਹਣੇ ਵੀ ਮਤਲਬ ਪੰਛੀਆਂ ਵਾਸਤੇ ਹੈ ਨਾ ਉਹ ਰੱਖਦੇ ਆਂਗੇ, ਆਲ੍ਹਣੇ ਵੀ ਲਾਉਂਦੇ ਹਾਂ। ਤੇ ਆਪਾਂ ਕੰਟੈਕਟ ਨੰਬਰ ਵੀ ਬਾਈ ਹੁਣੀਆਂ ਦਾ ਦੇਤਾ, ਸਾਰੀ ਆਪਾਂ ਜਾਣਕਾਰੀ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਉਹ ਦੇਤੀ। ਤੇ ਇੱਧਰ ਕੁਝ ਹੋਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਹਨਾਂ ਦਾ ਹੀ ਸਟਾਲ, ਜਿਵੇਂ ਆਹ ਸਿੱਖ ਡਾਕ ਟਿਕਟਾਂ ਆ ਗਈਆਂ, ਸਾਰੀਆਂ ਟਿਕਟਾਂ ਇਹਨਾਂ ਨੇ ਇੱਥੇ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ, ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਜਾਰੀ ਹੋਈਆਂ ਸੀਗੀਆਂ ਸਰਕਾਰ ਵੱਲੋਂ। ਇਹ ਸਿੱਖ ਡਾਕ ਟਿਕਟਾਂ ਨੇ ਜਿਹੜੀਆਂ ਸਿੱਖਾਂ ਦੇ ਨਾਲ ਸੰਬੰਧਿਤ ਨੇ। ਬਹੁਤ ਸਾਰੀਆਂ ਟਿਕਟਾਂ ਨੇ, ਜਿਵੇਂ ਆਹ ਸ਼੍ਰੀ ਹਰਿਮੰਦਰ ਸਾਹਿਬ ਦੀ ਟਿਕਟ ਆ ਗਈ, ਇਹ 1935 ਦੇ ਵਿੱਚ ਜਾਰੀ ਹੋਈ ਸੀ।
ਤੇ ਐਵੇਂ ਅਲੱਗ-ਅਲੱਗ ਟਿਕਟਾਂ ਦੀਆਂ ਤਸਵੀਰਾਂ ਇਹਨਾਂ ਨੇ ਲਾਈਆਂ ਹੋਈਆਂ ਨੇ। ਆਹ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕੋਠਿਆਂ ਦੇ ਉੱਪਰ, ਚੁਬਾਰਿਆਂ ਦੇ ਉੱਪਰ ਸਪੀਕਰ ਲਾਉਂਦੇ ਹੁੰਦੇ ਸੀ ਵਿਆਹ ਦੇ ਟਾਈਮ, ਉਹ ਸਾਰੀ ਝਲਕ ਇੱਥੇ ਉਹ ਦਿਖਾਈ ਹੋਈ ਹੈ। ਕੁਛ ਆਹ ਪੁਰਾਣੇ ਤੱਕੜੀ ਹੋ ਗਈ ਹੈ ਨਾ, ਪੁਰਾਣੇ ਵੱਟੇ ਹੋ ਗਏ, ਸਾਰਾ ਪੁਰਾਣਾ ਸਮਾਨ ਹੈ ਇਹਨਾਂ ਦੀ ਸਟਾਲ ਦੇ ਉੱਪਰ। ਪੁਰਾਣਾ ਸਮਾਨ ਇਹਨਾਂ ਨੇ ਜਿਹੜਾ ਉਹ ਸੰਭਾਲ ਕੇ ਰੱਖਿਆ ਹੋਇਆ। ਬਾਕੀ ਬਾਈ ਉਹਨੇ ਸਾਰੀ ਆਪਾਂ ਨੂੰ ਜਾਣਕਾਰੀ ਉਹ ਸਾਂਝੀ ਕੀਤੀ ਹੋਈ ਹੈ। ਆ ਜਿਵੇਂ ਚੱਕੀ ਆ ਗਈ ਹੈ ਨਾ, ਸਾਰੀਆਂ ਪੁਰਾਣੀਆਂ ਚੀਜ਼ਾਂ ਆ ਗਈਆਂ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਦਿਖਾਉਂਦੇ ਆਂਗੇ ਆਪਾਂ ਜਾ ਕੇ ਸਾਰੀਆਂ ਇਹ ਸਟਾਲਾਂ। ਇੱਧਰ ਆ ਗਏ ਆਪਾਂ ਅੱਗੇ, ਕੁਝ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਆਹ ਪੰਜਾਬ ਗੁੱਡਸ, ਇਹਨਾਂ ਦੇ ਕੋਲ ਕਾਫੀ ਸਾਰੀਆਂ ਚੀਜ਼ਾਂ ਨੇ, ਜਿਵੇਂ ਕੁਛ ਆਹ ਲਾਈਟਾਂ ਹੋ ਗਈਆਂ ਹਨਾ। ਸਾਰੀ ਇਨਫੋਰਮੇਸ਼ਨ ਜਿਹੜੀ ਉਹ ਆਪਾਂ ਲਵਾਂਗੇ। ਕਿਹੜੇ ਕਿਹੜੇ ਪ੍ਰੋਡਕਟ ਨੇ ਜੀ ਤੁਹਾਡੇ ਕੋਲ?
ਸਾਡੇ ਕੋਲ ਸੋਲਰ ਲਾਈਟਾਂ ਹੁੰਦੀਆਂ ਜੀ।
ਠੀਕ ਹੈ ਜੀ, ਸਾਰੀਆਂ ਇਹ ਸੋਲਰ ਲਾਈਟਾਂ ਨੇ?
ਹਾਂ, ਸੋਲਰ ਲਾਈਟਾਂ ਜਿਸ ਤਰ੍ਹਾਂ ਇਹ ਵਾਲੀਆਂ ਹੋ ਜਾਏਗੀਆਂ।
ਠੀਕ ਹੈ ਜੀ।
ਇਹ ਸੋਲਰ ਲਾਈਟਾਂ ਹੈਗੇ, ਪਿੱਛੇ ਪੈਨਲ ਲੱਗਿਆ ਹੋਇਆ ਇਹਦੇ।
ਹਾਂਜੀ।
ਠੀਕ ਹੈ, ਇਹ ਬੈਟਰੀ ਲੱਗੀ ਹੋਈ ਇਹਦੇ ਅੰਦਰ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਆਪਾਂ ਇਹਨੂੰ ਔਨ ਕਰ ਸਕਦੇ ਹਾਂ। ਠੀਕ ਹੈ, ਆਪਣੇ ਆਪ ਚੱਲੇਗੀ, ਆਪਣੇ ਬੰਦ ਹੋਊ। ਇਸ ਡਾਇਰੈਕਸ਼ਨ 'ਚ ਉਹਨੂੰ ਆਪਾਂ ਲਗਾਉਣਾ ਹੈ।
ਠੀਕ ਹੈ ਜੀ। ਇਹਦਾ ਕਿੰਨਾ ਪ੍ਰਾਈਸ ਕਿੰਨਾ ਜੀ ਇਹਦਾ?
ਇਹ ਸਰ 3200 ਰੁਪਏ ਦਾ। ਔਰ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ 3200 ਦਾ 3200 ਕੈਸ਼ਬੈਕ ਹੈ ਜੀ, 100% ਕੈਸ਼ਬੈਕ ਹੈ।
3200 ਦੀ। ਹਾਂਜੀ।
ਦੇਖੋ, ਸਾਡੀ ਕੰਪਨੀ ਵੱਲੋਂ ਸਕੀਮ ਹੈਗੀ ਹੈ ਪੰਜਾਬ ਗੁੱਡਸ ਦੀ, ਔਰ ਅਸੀਂ ਐਟ ਏ ਟਾਈਮ ਚੈੱਕ ਦੇ ਦਾਂਗੇ ਕੱਟ ਕੇ ਤੁਹਾਨੂੰ 3200 ਦਾ, ਔਰ 2 ਸਾਲਾਂ ਬਾਅਦ ਉਹ ਚੈੱਕ ਤੁਸੀਂ ਬੈਂਕ 'ਚ ਲਾਓ, ਕੈਸ਼ ਹੋ ਜੂਗਾ, 100% ਕੈਸ਼ ਮਿਲ ਜੂਗਾ ਤੁਹਾਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਾਲੇ ਲਾਈਟ ਫ੍ਰੀ ਹੋ ਗਈ, ਨਾਲੇ ਆਪ ਨੂੰ ਕੈਸ਼ਬੈਕ ਫ੍ਰੀ ਮਿਲੂਗਾ।
ਠੀਕ ਹੈ ਜੀ। ਠੀਕ ਇਹ ਜਿਹੜੀ ਇਹਦੇ 'ਚ ਬੈਟਰੀ ਹੈ ਫਿਰ ਇਹ ਮਤਲਬ?
ਇਸ ਤਰ੍ਹਾਂ ਇਹ ਲਾਈਟ ਹੈਗੀ ਸਾਰੀ। ਇਹ PO4 battery ਹੁੰਦੀ ਹੈ, ਇਹਦੀ 5 ਸਾਲ ਦੀ ਲਾਈਫ ਹੈਗੀ ਹੈ।
ਠੀਕ ਹੈ ਜੀ।
5 ਸਾਲਾਂ ਬਾਅਦ ਤੁਸੀਂ ਇਹ ਬੈਟਰੀ ਚੇਂਜ ਕਰ ਸਕਦੇ ਹੋ।
ਠੀਕ ਹੈ।
5 ਸਾਲ ਤੋਂ ਪਹਿਲਾਂ ਖਰਾਬ ਹੋਣ ਦਾ ਕੋਈ ਚਾਂਸ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਔਰ 10 ਸਾਲ ਟੋਟਲ ਲਾਈਟ ਦੀ ਲਾਈਫ ਹੈਗੀ ਹੈ।
ਠੀਕ ਹੈ ਜੀ।
ਇਹ ਤੁਸੀਂ ਸਾਡੀ ਵੈਬਸਾਈਟ ਤੋਂ ਵੀ ਖਰੀਦ ਸਕਦੇ ਹੋ।
ਹਾਂਜੀ।
ਪੰਜਾਬ ਗੁੱਡਸ ਤੁਸੀਂ ਭਰੋਗੇ, ਸੋਲਰ ਸਟਰੀਟ ਲਾਈਟ, ਤਾਂ ਉੱਥੋਂ ਹੀ ਆ ਜਾਊਗੀ।
ਹਾਂਜੀ। ਠੀਕ ਹੈ ਜੀ।
ਬਾਕੀ ਸਾਡਾ ਨੰਬਰ ਹੈਗਾ 8427990817।
ਠੀਕ ਹੈ ਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਤੁਸੀਂ ਬਾਈ ਪੋਸਟ ਡਾਕ ਰਾਹੀਂ ਆਪਾਂ ਘਰ ਵੀ ਭੇਜ ਦਿੰਦੇ ਹਾਂ।
ਹਾਂਜੀ। ਅੱਛਾ ਜੀ, ਘਰ ਵੀ ਭੇਜ ਦਿੰਦੇ ਹੋ। ਜਿਵੇਂ ਬਾਈ ਹੁਣਾਂ ਨੇ ਸਾਰਾ ਆਪਾਂ ਨੂੰ ਨੰਬਰ ਦੱਸਿਆ, ਤੁਸੀਂ ਘਰ ਵੀ ਬੈਠੇ ਇਹ ਜਿਹੜੀਆਂ ਲਾਈਟ ਮੰਗਵਾ ਸਕਦੇ ਹੋ। ਸਾਰੀ ਜਾਣਕਾਰੀ ਜਿਵੇਂ ਦਿੱਤੀ ਹੈ, ਇਹ ਸੋਲਰ ਵਾਲੀ ਜਿਹੜੀ ਇਹ ਲਾਈਟ ਹੈ, ਇਹਦੇ ਬਾਰੇ ਇਨਫੋਰਮੇਸ਼ਨ ਜਿਹੜੀ ਸਾਰੀ ਸਾਂਝੀ ਕੀਤੀ ਹੈ। ਤੇ ਅੱਗੇ ਚੱਲਾਂਗੇ ਆਪਾਂ, ਅੱਗਿਓਂ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖਦੇ ਹਾਂ। ਤੇ ਸਾਰੀਆਂ ਜਿਵੇਂ ਆਪਾਂ ਤੁਹਾਨੂੰ ਦਿਖਾਈਆਂ ਨੇ ਇੱਧਰ, ਜਿਵੇਂ ਕੁਝ ਹੋਰ ਟਰੈਕਟਰ ਵਾਲੀਆਂ ਸਟਾਲਾਂ ਆ ਗਈਆਂ ਤੇ ਇਸ ਤਰ੍ਹਾਂ ਸਾਰੀਆਂ ਇੱਥੇ ਉਹ ਕੰਪਨੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ ਆਪਦੀਆਂ ਸਟਾਲਾਂ ਲੈ ਕੇ। ਇੱਧਰ ਕੁਝ ਹੋਰ ਆਹ ਸਟਾਲ ਜਿਹੜੀ ਲੱਗੀ ਹੋਈ ਹੈ, ਜਿਵੇਂ central warehouse corporation, central warehouse corporation ਵਾਲਿਆਂ ਦੀ ਇਹ ਸਟਾਲ ਹੈ। ਇਹ ਆਪਾਂ ਜਾ ਕੇ ਦੇਖਦੇ ਹਾਂ। ਇੱਥੇ ਇਹਨਾਂ ਨੇ ਕੁਛ ਮਾਡਲ ਇੱਥੇ ਜਿਵੇਂ ਆਪਾਂ ਨੂੰ ਬਣਾ ਕੇ ਜਿਹੜਾ ਦਿਖਾਇਆ ਹੋਇਆ ਸੈਂਟਰਲ ਵੇਅਰ ਹਾਊਸ ਕਾਰਪੋਰੇਸ਼ਨ ਦਾ, ਤੇ ਇਸ ਤਰ੍ਹਾਂ ਮਾਡਲ ਇਹਨਾਂ ਨੇ ਇੱਥੇ ਲਾਏ ਹੋਏ ਨੇ। ਤੇ ਐਵੇਂ ਕਾਫੀ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਇੱਧਰ ਕੁਛ ਹੋਰ ਸਟਾਲਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਜਿਵੇਂ ਸਰਕਾਰ ਦੇ ਅਦਾਰੇ ਹੋ ਗਏ ਹਨਾ, ਜਿਹੜੇ ਕੁਝ ਟ੍ਰੇਨਿੰਗ ਦਿੰਦੇ ਨੇ, ਸਿਖਲਾਈ ਦਿੰਦੇ ਨੇ।
साथियों नमस्कार, जितने भी भाई सब्सक्राइबर जुड़े हुए हैं मैं उनको एक शुभकामनाएं देना चाहता हूं। आज के दिन जो बकरी पालन ट्रेनिंग जो कि केवल मात्र 7 दिन की है। बकरी पालन आज के दिन उसको हम ATM की उपाधि देंगे, क्योंकि जब मन चाहे उसका हम बच्चा सेल करके हमारे घर के खर्चे निकाल सकते हैं, जब मन चाहे उसका हम दूध निकाल सकते हैं। आज के दिन जो बकरी पालन है सबसे टॉप का और सबसे अच्छा बिजनेस है, क्योंकि ये कम जगह में और कम पैसे में अच्छा रोजगार कर सकते हैं हम। साथियों, जो बकरी पालन है उसमें हम AI की भी ट्रेनिंग देते हैं, टीकाकरण लगाना, AI करना, प्राथमिक उपचार करना, वो सारी ट्रेनिंग बढ़िया तरीके से देते हैं हम। आज के दिन बकरी कम नहीं है। बकरी अभी पीछे सी गुड़वासू यूनिवर्सिटी में मेला लगा हुआ था, मैं वहाँ गया हुआ था, जो कि 5 लीटर 150 ग्राम दूध प्रतिदिन का बकरी, बीटल बकरी देने लग रही है। तो इसमें आप कोई भी किसान भाई है, आप कोई भी फार्म चला रहे हैं, घर पे अपने कम जगह है, तो आप इसमें बकरी पालन की ट्रेनिंग लेकर आप अच्छे से फार्म चला सकते हैं। साथियों, आज हम जो ट्रेनिंग दे रहे हैं उस ट्रेनिंग के बाद में जो हम सर्टिफिकेट देंगे वो पूरे भारतवर्ष में कहीं भी आप गवर्नमेंट से लोन की हेल्प ले सकते हैं। आज के दिन गवर्नमेंट भी बहुत अच्छा लोन देने लग रही है और अच्छी सब्सिडी देने लग रही है। इसमें गवर्नमेंट 70 से 80% तक की सब्सिडी देने लग रही है। तो कोई भी किसान भाई है, बकरी पालन अगर कोई करना चाहता है तो भारत सरकार से मान्यता प्राप्त ट्रेनिंग है और अच्छे तरीके से ट्रेनिंग देकर आप अपने गांव, अपने क्षेत्र में अपना रोजगार कर सकते हैं। नमस्कार, धन्यवाद, सत श्री अकाल। और इसका हमारा दो जगह सेंटर है, ये हमने नीचे नंबर दिया है, जो कि एक हमारा हरियाणा हिसार में है और एक हमारा बठिंडा पंजाब में है। ये दोनों जगह नंबर है, इन नंबरों पे आप अपना संपर्क करके और आप अपना फार्म चला सकते हैं और अच्छे तरीके से ट्रेनिंग लेकर आप बढ़िया तरीके से अपने फार्म को चला सकते हैं। साथियों, नमस्कार, धन्यवाद, सत श्री अकाल।
ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਝ ਹੋਰ ਸਟਾਲ ਤੁਹਾਨੂੰ ਆਪਾਂ ਜਾ ਕੇ ਦਿਖਾਉਂਦੇ ਆਂਗੇ। ਤੇ ਇਸ ਤਰ੍ਹਾਂ ਹੀ ਸਾਰੀਆਂ ਕੰਪਨੀਆਂ ਜਿਹੜੀਆਂ ਇੱਥੇ ਉਹ ਪਹੁੰਚੀਆਂ ਹੋਈਆਂ ਨੇ ਸਾਰੇ ਆਪਦੇ ਇੰਪਲੀਮੈਂਟਸ ਲੈ ਕੇ, ਹੈ ਨਾ। ਤੇ ਬਾਹਰਲੀ ਸਾਈਡ ਵੀ ਕੁਛ ਕੁ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਰਾਇਲ ਇਨਫੀਲਡ ਵਾਲੇ ਹੋ ਗਏ ਨਾ, ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵੱਡੀਆਂ ਵੱਡੀਆਂ ਸਟਾਲਾਂ ਨੇ ਕਿਸਾਨ ਮੇਲੇ ਦੇ ਵਿੱਚ। ਜਿਵੇਂ ਆਪਾਂ ਦਿਖਾਈ ਹੈ ਤੁਹਾਨੂੰ ਖੇਤੀਬਾੜੀ ਦੇ ਨਾਲ ਸੰਬੰਧਿਤ ਸਾਰੇ ਜਿਹੜੇ ਇੰਪਲੀਮੈਂਟਸ ਨੇ ਉਹ ਵੀ ਇੱਥੇ ਲੈ ਕੇ ਪਹੁੰਚੇ ਹੋਏ ਨੇ। ਇੱਥੇ ਜਿਵੇਂ ਰਾਇਲ ਇਨਫੀਲਡ ਵਾਲੇ ਆ ਗਏ, ਇਹ ਵੀ ਆਪਦੀ ਸਟਾਲ ਜਿਹੜੀ ਉਹ ਇੱਥੇ ਲੈ ਕੇ ਆਏ ਹੋਏ ਨੇ। ਇਸ ਤਰ੍ਹਾਂ ਹੀ ਸਾਰੀਆਂ ਕੰਪਨੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਤੇ ਇੱਧਰ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਨਾਲ ਹੀ ਖਾਣ ਪੀਣ ਵਾਲੀਆਂ ਹੋ ਗਈਆਂ, ਜਿਵੇਂ ਕੁਲਫੀ ਹੋ ਗਈ, ਆਈਸਕ੍ਰੀਮ ਹੋ ਗਈ, ਐਵੇਂ ਦੀਆਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਆ ਵੀ ਉਸ ਕੁਛ ਜਿਵੇਂ ਕੌਫੀ ਹੋ ਗਈ, ਹੈ ਨਾ, ਸੈਂਡਵਿਚ ਹੋ ਗਏ, ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਜਿਵੇਂ ਆਹ BS agro industry ਵਾਲੇ ਆ ਗਏ, ਇਹਨਾਂ ਨੇ ਆਪਦੀ ਸਟਾਲ ਜਿਹੜੀ ਇੱਥੇ ਲਾਈ ਹੋਈ ਹੈ। ਐਵੇਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਅੱਗੇ ਚੱਲਾਂਗੇ ਆਪਾਂ, ਅੱਗਿਓਂ ਦੇਖਦੇ ਹਾਂ ਜਾ ਕੇ। ਇੱਧਰ ਜਿਵੇਂ ਆਹ ਲੈਂਡ ਫੋਰਸ ਵਾਲੇ ਆ ਗਏ, ਲੈਂਡ ਫੋਰਸ ਵਾਲਿਆਂ ਨੇ ਸਟਾਲ ਜਿਹੜੀ ਆਪਦੀ ਉਹ ਲਾਈ ਹੋਈ ਹੈ, ਆਪਦੇ ਇੰਪਲੀਮੈਂਟਸ ਸਾਰੇ ਇਹ ਲੈ ਕੇ ਇੱਥੇ ਪਹੁੰਚੇ ਨੇ। ਇੱਥੇ ਜਿਵੇਂ ਆਹ ਲੈਂਡ ਫੋਰਸ ਵਾਲਿਆਂ ਦੇ ਸਾਰੇ ਇੰਪਲੀਮੈਂਟਸ ਨੇਗੇ, ਇਹ ਵੀ ਆਪਦੇ ਇੰਪਲੀਮੈਂਟ ਸਾਰੇ ਲੈ ਕੇ ਆਏ ਹੋਏ ਨੇ।
ਸੁਪਰ ਸੀਡਰ ਹੋ ਗਏ, ਰੂਟਾਵੀਟਰ ਹੋ ਗਏ, ਹੈ ਨਾ, ਲੈਂਡ ਫੋਰਸ ਵੱਲੋਂ ਇੱਥੇ ਲਿਆਂਦੇ ਗਏ ਨੇ। ਅਤੇ ਅਲੱਗ ਅਲੱਗ ਕੰਪਨੀਆਂ ਨੇ ਆਫਰਾਂ ਵੀ ਜਿਹੜੀਆਂ ਇੱਥੇ ਲਾਈਆਂ ਹੋਈਆਂ ਨੇ ਮੇਲੇ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਕੁਛ ਹੋਰ ਇੰਪਲੀਮੈਂਟ ਦਿਖਾਏ ਨੇ। ਅਤੇ ਇੱਧਰ ਅੱਗੇ ਜਿਵੇਂ ਆਹ ਲੈਂਡ ਫੋਰਸ ਵਾਲਿਆਂ ਦਾ ਰੂਟਾਵੀਟਰ ਆ ਗਿਆ। ਇਸੇ ਤਰ੍ਹਾਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਮੇਲੇ ਦੇ ਵਿੱਚ, ਸਾਰੇ ਇੰਪਲੀਮੈਂਟਸ ਲੈ ਕੇ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇ। ਆਹ ਨਾਲੇ ਲੈਂਡ ਫੋਰਸ ਵਾਲਿਆਂ ਦਾ ਵੱਟ ਪਾਉਣ ਵਾਲਾ ਆ ਗਿਆ। ਅਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਹੋਰ ਸਟਾਲਾਂ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ। ਅੱਗੇ ਹੋਰ ਸਟਾਲਾਂ ਜਿਹੜੀਆਂ ਹੈਗੀਆਂ ਨੇ, ਅੱਗਿਓਂ ਸਾਰਾ ਮੇਲਾ ਆਪਾਂ ਜਾ ਕੇ ਦੇਖਦੇ ਆਂਗੇ। ਇੱਧਰ ਅੱਗੇ ਕੁਛ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਫਲਦਾਰ ਬੂਟੇ ਹੋ ਗਏ, ਹੈ ਨਾ, ਅਤੇ ਘਰਾਂ ਦੇ ਵਿੱਚ ਸਜਾਵਟ ਵਾਲੇ ਫੁੱਲ ਹੋ ਗਏ, ਬੂਟੇ ਹੋ ਗਏ, ਉਹ ਸਾਰੀਆਂ ਸਟਾਲਾਂ ਨੇਗੀਆਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ। ਇਹ ਵੀ ਇੱਥੇ ਜਿਹੜੇ ਪਹੁੰਚੇ ਹੋਏ ਨੇ ਸਟਾਲਾਂ ਲੈ ਕੇ। ਅਤੇ ਇੱਧਰ ਵੀ ਆਹ ਵੱਖ ਵੱਖ ਨਰਸਰੀ ਵਾਲਿਆਂ ਵੱਲੋਂ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ। ਇਹਨਾਂ ਨੇ ਸਾਰੇ ਇੱਥੇ ਬੋਰਡ ਜਿਹੜੇ ਉਹ ਲਾਏ ਹੋਏ ਨੇ ਇੱਥੇ ਵੀ ਕਿਹੜੇ ਕਿਹੜੇ ਫਲਦਾਰ ਬੂਟੇ ਇਹ ਲੈ ਕੇ ਜਿਹੜੇ ਪਹੁੰਚੇ ਨੇ, ਜਿਵੇਂ ਆਹ ਵਾਈਟ ਜਾਮਣ ਹੋ ਗਈ, ਹੈ ਨਾ, ਅਤੇ ਸਾਰੇ ਇਹ ਫਲਦਾਰ ਬੂਟੇ ਨੇਗੇ ਇਹਨਾਂ ਦੇ ਕੋਲ। ਐਵੇਂ ਸਾਰੇ ਇੱਥੇ ਨਰਸਰੀ ਵਾਲੇ ਜਿਹੜੇ ਉਹ ਪਹੁੰਚੇ ਹੋਏ ਨੇ, ਜਿਵੇਂ ਆਹ ਚੀਕੂ ਹੋ ਗਏ, ਹੈ ਨਾ, ਅਤੇ ਮੈਂਗੋ ਹੋ ਗਏ। ਐਵੇਂ ਹੀ ਸਾਰੀਆਂ ਸਟਾਲਾਂ ਜਿਹੜੀਆਂ ਉਹ ਇੱਥੇ ਲਾਈਆਂ ਹੋਈਆਂ ਨੇ ਨਰਸਰੀ ਵਾਲਿਆਂ ਵੱਲੋਂ। ਹਾਂਜੀ, ਕਿੱਥੋਂ ਆਏ ਹੋ ਬਾਈ ਤੁਸੀਂ?
ਗੋਲਡਨ ਨਰਸਰੀ ਮਲੇਰਕੋਟਲਾ ਜੀ।
ਮਲੇਰਕੋਟਲੇ ਤੋਂ?
ਹਾਂਜੀ।
ਠੀਕ ਹੈ, ਠੀਕ ਹੈ। ਅਤੇ ਸਾਰੇ ਫਲਦਾਰ ਬੂਟੇ ਨੇ ਤੁਹਾਡੇ ਕੋਲ?
ਸਾਰੇ ਫਲਦਾਰ ਬੂਟੇ ਹੁੰਦੇ ਜੀ ਆਪਣੇ ਕੋਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਇੱਥੇ ਕੁਛ ਹੋਰ ਜਿਹੜੇ ਪ੍ਰੋਡਕਟ ਆ ਗਏ, ਹੈ ਨਾ, ਜਿਵੇਂ ਸ਼ਹਿਦ ਆ ਗਿਆ, ਜਿਹੜੇ ਸ਼ਹਿਦ ਤੋਂ ਪ੍ਰੋਡਕਟ ਤਿਆਰ ਕੀਤੇ ਹੋਏ ਨੇ। ਇਹ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹਦੇ ਨਾਲੇ ਕੁਛ ਹੋਰ ਪ੍ਰੋਡਕਟ ਆ ਗਏ, ਜਿਵੇਂ ਅਚਾਰ ਆ ਗਏ, ਐਵੇਂ ਦੀਆਂ ਸਾਰੀਆਂ ਇੱਥੇ ਸਟਾਲਾਂ ਉਹ ਲੱਗੀਆਂ ਹੋਈਆਂ ਨੇ। ਕਿਹੜੇ ਕਿਹੜੇ ਅਚਾਰ ਨੇ ਜੀ ਤੁਹਾਡੇ ਕੋਲ?
ਅਚਾਰ ਵੀਰ ਜੀ ਸਾਡੇ ਕੋਲ ਅੰਬ ਆ, ਨਿੰਬੂ ਆ, ਮਿਰਚਾਂ ਨੇ, ਅਦਰਕ ਆ, ਕਰੇਲਿਆਂ ਦਾ ਅਚਾਰ ਆ, ਲਸਣ ਦਾ ਅਚਾਰ ਆ, ਡੇਲਿਆਂ ਦਾ ਅਚਾਰ ਆ, ਢਿਊ ਦਾ ਅਚਾਰ ਆ, ਸਾਰੇ ਅਚਾਰ ਹੀ ਹੈਗੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਅਤੇ ਐਵੇਂ ਸਾਰੀਆਂ ਸਟਾਲਾਂ ਇਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਤਿੰਨੇ ਦਿਨ ਇਸੇ ਤਰ੍ਹਾਂ ਸਾਰੀਆਂ ਇਹ ਸਟਾਲਾਂ ਜਿਹੜੀਆਂ ਉਹ ਲੱਗਣੀਆਂ ਨੇ। ਅਤੇ ਇੱਧਰ ਜਿਵੇਂ ਕੁਛ ਆਹ ਪੁਸਤਕਾਂ ਵਾਲੀ ਸਟਾਲ ਜਿਹੜੀ ਲੱਗੀ ਹੋਈ ਹੈ ਨਾ, ਜਿਹੜੇ ਪੁਸਤਕਾਂ ਪੜ੍ਹਨ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਸਟਾਲ ਜਿਹੜੀ ਹੈਗੀ ਹੈ। ਬਹੁਤ ਸਾਰੀਆਂ ਪੁਸਤਕਾਂ ਨੇ ਇਹਨਾਂ ਦੇ ਕੋਲ ਇੱਥੇ ਸਾਰੀਆਂ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ, ਖਾਲਸਾ ਰਾਜ ਨਾਲ ਸੰਬੰਧਿਤ ਹੋਰ ਬਹੁਤ ਸਾਰੀਆਂ ਪੁਸਤਕਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ। ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਅਤੇ ਨਾਲ ਇੱਧਰ ਕੁਛ ਹੋਰ ਜਿਵੇਂ ਆਹ ਨਰਸਰੀ ਵਾਲਿਆਂ ਵੱਲੋਂ ਹੋਰ ਸਟਾਲ ਜਿਹੜੀ ਲਾਈ ਹੋਈ ਹੈ, ਇਹ ਵੀ ਜਿਵੇਂ ਫੁੱਲ ਹੋ ਗਏ ਸਾਰੇ, ਹੈ ਨਾ, ਫਲਦਾਰ ਬੂਟੇ ਹੋ ਗਏ ਸਾਰੇ, ਇੱਥੇ ਸਟਾਲ ਜਿਹੜੀ ਲੱਗੀ ਹੋਈ ਹੈ। ਅਤੇ ਇੱਧਰ ਕੁਛ ਹੋਰ ਜਿਵੇਂ ਬੀਜ ਹੋ ਗਏ, ਪਨੀਰੀਆਂ ਹੋ ਗਈਆਂ, ਹੈ ਨਾ, ਪਿਆਜ਼ਾਂ ਦੀ ਪਨੀਰੀ ਹੋ ਗਈ, ਕੁਛ ਹੋਰ ਸਬਜ਼ੀਆਂ ਦੇ ਬੀਜ ਹੋ ਗਏ ਸਾਰੇ, ਉਹ ਇੱਥੋਂ ਜਿਹੜੇ ਮਿਲ ਜਾਣਗੇ ਸਾਰੇ ਇੱਥੇ ਜਿਹੜੇ ਹੈਗੇ ਨੇ। ਅਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਜਿਹੜੀਆਂ ਉਹ ਇਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਫਲਦਾਰ ਬੂਟੇ ਵੀ, ਹੈ ਨਾ, ਇਹ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਜਾ ਕੇ ਇਹ ਮੇਲਾ। ਅਤੇ ਇੱਧਰ ਜਿਵੇਂ ਆਹ ਸਟਾਲ ਆ ਗਈ, ਇਹਨਾਂ ਦਾ ਇਹ ਸਾਰੇ ਪ੍ਰੋਡਕਟ ਨੇਗੇ, ਬਰਫੀ ਹੋ ਗਈ ਜਿਵੇਂ, ਹੈ ਨਾ, ਪਕੌੜੇ ਹੋ ਗਏ, ਇਹ ਇੱਥੇ ਜਿਹੜੇ ਆਪਦੇ ਤਿਆਰ ਕਰਦੇ ਨੇਗੇ। ਅਤੇ ਇੱਧਰ ਕੁਛ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ ਇੱਥੇ, ਜਿਵੇਂ ਸਾਰੇ ਅਚਾਰ ਹੋ ਗਏ, ਬਾਕੀ ਸ਼ਹਿਦ, ਹੋਰ ਸ਼ਹਿਦ ਤੋਂ ਬਣੇ ਹੋਏ ਸਾਰੇ ਪ੍ਰੋਡਕਟ ਹੋ ਗਏ। ਇਸ ਤਰ੍ਹਾਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਗੁੜ ਸ਼ੱਕਰ ਵਾਲੀਆਂ ਸਟਾਲਾਂ ਹੋ ਗਈਆਂ ਜਿਹੜੀਆਂ, ਅਤੇ ਐਵੇਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਹੜੇ ਅਲੱਗ-ਅਲੱਗ ਪ੍ਰੋਡਕਟ ਉਹ ਬਣਾਉਂਦੇ ਨੇ, ਉਹਨਾਂ ਵੱਲੋਂ ਸਟਾਲਾਂ ਜਿਹੜੀਆਂ ਲਾਈਆਂ ਹੋਈਆਂ ਨੇ। ਜਿਵੇਂ ਆਹ ਇੱਥੇ ਚੂਰਨ ਹੋ ਗਿਆ, ਅਚਾਰ ਹੋ ਗਿਆ ਹੈ ਨਾ, ਉੱਤਮ ਚੂਰਨ ਪਿਆ ਜਿਵੇਂ, ਅਤੇ ਇਸ ਤਰ੍ਹਾਂ ਹੀ ਸਾਰੀਆਂ ਸਟਾਲਾਂ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਕੁਛ ਕੁ ਇੱਧਰ ਜਿਵੇਂ ਆਹ ਜੁੱਤੀਆਂ ਹੋ ਗਈਆਂ ਹੈ ਨਾ, ਇਸ ਤਰ੍ਹਾਂ ਦੀਆਂ ਸਟਾਲਾਂ ਵੀ ਜਿਹੜੀਆਂ ਇੱਥੇ ਹੈਗੀਆਂ ਨੇ। ਐਵੇਂ ਦੀਆਂ ਸਟਾਲਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ ਮੇਲੇ ਦੇ ਵਿੱਚ। ਨਾਲੇ ਜਿਵੇਂ ਆਹ ਪੰਜਾਬੀ ਜੁੱਤੀਆਂ ਹੋ ਗਈਆਂ, ਕੁਛ ਸ਼ੂਜ਼ ਹੋ ਗਏ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਅਤੇ ਇੱਧਰ ਵੀ ਜਿਵੇਂ ਆਹ ਸ਼ਹਿਦ ਹੋ ਗਿਆ ਨਾ, ਅਤੇ ਸਾਰੇ ਪ੍ਰੋਡਕਟ ਜਿਹੜੇ ਆਪ ਤਿਆਰ ਕਰਦੇ ਨੇ, ਉਹ ਪ੍ਰੋਡਕਟ ਇੱਥੇ ਆਪਦੇ ਜਿਹੜੇ ਉਹ ਲੈ ਕੇ ਸਾਰੇ ਪਹੁੰਚੇ ਹੋਏ ਨੇ। ਸਟਾਲਾਂ ਜਿਹੜੀਆਂ ਸਾਰਿਆਂ ਨੇ ਲਾਈਆਂ ਹੋਈਆਂ ਨੇ। ਔਰਗੈਨਿਕ ਤਰੀਕਿਆਂ ਨਾਲ ਪ੍ਰੋਡਕਟ ਜਿਹੜੇ ਤਿਆਰ ਕਰਦੇ ਨੇ, ਜਿਵੇਂ ਮੁਰੱਬੇ ਹੋ ਗਏ, ਅਚਾਰ ਹੋ ਗਏ ਹੈ ਨਾ, ਅਲੱਗ-ਅਲੱਗ ਚਟਣੀਆਂ ਹੋ ਗਈਆਂ। ਅਤੇ ਆਹ ਇੱਥੇ ਕੁਛ ਹੋਰ ਪ੍ਰੋਡਕਟ ਜਿਵੇਂ ਪਕੌੜੀਆਂ ਹੋ ਗਈਆਂ, ਸ਼ੱਕਰ ਹੋ ਗਈ ਹੈ ਨਾ, ਇਹ ਸਾਰੇ ਪ੍ਰੋਡਕਟ ਇਹ ਆਪ ਤਿਆਰ ਕਰਦੇ ਨੇ। ਇਹਨਾਂ ਨੇ ਸਟਾਲਾਂ ਜਿਹੜੀਆਂ ਇਹ ਇੱਥੇ ਲਾਈਆਂ ਹੋਈਆਂ ਨੇ। ਘਰ ਦੀ ਦੇਸੀ ਹਲਦੀ ਆ ਗਈ, ਚਾਟ ਮਸਾਲਾ ਆ ਗਿਆ, ਇਹਨਾਂ ਕੋਲ ਮਸਾਲੇ ਆ ਗਏ ਸਾਰੇ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ Kila Raipur ਦਾ ਕਿਸਾਨ ਮੇਲਾ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।